ਨਮਸਕਾਰ, ਸਤਿ ਸ਼੍ਰੀ ਅਕਾਲ। Star daily Punjab news channel ਤੇ ਆਪ ਜੀ ਦਾ ਸਵਾਗਤ ਕਰਦੇ ਹਾਂ। ਖਬਰ ਸ਼ਹਿਰ ਬਟਾਲਾ ਤੋਂ। ਸਭ ਤੋਂ ਪਹਿਲਾਂ ਤਸਵੀਰਾਂ ਦੇਖ ਲਵੋ ਕਿ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਕਿ ਸਹਾਰਾ ਕਲੱਬ ਰਜਿਸਟਰ ਬਟਾਲਾ ਵੱਲੋਂ ਜਿਹੜਾ ਚਾਹ ਦਾ ਲੰਗਰ, ਜਿਹੜਾ ਹਰ ਸਿਆਲ ਦੇ ਪੋਹ ਦੇ ਮਹੀਨੇ ਦੇ ਵਿੱਚ ਜਿਹੜਾ ਚਾਹ ਦਾ ਲੰਗਰ ਲਗਾਇਆ ਜਾਂਦਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸਹਾਰਾ ਕਲੱਬ ਰਜਿਸਟਰ ਚਾਹ ਤੇ ਗਰਮ ਕੱਪੜਿਆਂ ਦਾ ਲੰਗਰ ਰੋਜ਼ਾਨਾ ਸਵੇਰੇ ਸਾਢੇ ਪੰਜ ਤੋਂ ਲੈ ਕੇ ਸਾਢੇ ਸੱਤ ਵਜੇ ਤੱਕ ਜਿਹੜਾ ਬਟਾਲਾ ਸ਼ਹਿਰ ਦੇ ਗਾਂਧੀ ਚੌਂਕ ਵਿਖੇ ਕਾਂਗਰਸ ਭਵਨ ਦੇ ਬਾਹਰ ਲਗਾਇਆ ਜਾਂਦਾ ਹੈ। ਲਾਈਵ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸੇਵਾਦਾਰ ਜਿਹੜੇ ਸੇਵਾ ਕਰਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਹਨ, ਜਿੱਥੇ ਚਾਹ ਦੇ ਨਾਲ ਰਸ, ਬਿਸਕੁਟ ਅਤੇ ਹੋਰ ਵੀ ਚੀਜ਼ਾਂ ਦਾ, ਗਰਮ ਕੱਪੜਿਆਂ ਦਾ ਉਪਰਾਲਾ ਕੀਤਾ ਜਾਂਦਾ। ਉਹਦੇ ਨਾਲ ਹੀ ਤੁਹਾਨੂੰ ਲਾਈਵ ਤਸਵੀਰਾਂ ਦਿਖਾ ਦਿੰਦੇ। ਪਹਿਲਾਂ ਪਿੱਛੇ ਸਾਡੇ ਝਲਕੀਆਂ ਦੇਖ ਲਓ ਕਿ ਰਸ਼ ਦੇਖ ਲਓ ਕਿ ਜਿਹੜਾ ਸਵੇਰ ਦਾ ਸਮਾਂ ਕਰੀਬ ਤੇ ਕਰੀਬ ਜਿਹੜੇ ਛੇ ਵੱਜ ਚੁੱਕੇ ਨੇ, ਫਿਰ ਵੀ ਇਸ ਰਸ਼ ਦਾ ਕੁਝ ਕਹਿਣਾ ਨਹੀਂ, ਕਿਉਂਕਿ ਲੋਕਾਂ ਨੂੰ ਪਤਾ ਹੁੰਦਾ ਕਿ ਸਹਾਰਾ ਕਲੱਬ ਨੇ ਸਾਨੂੰ ਸਵੇਰੇ ਚਾਹ ਦਾ ਲੰਗਰ ਦੇਣਾ ਤੇ ਸੇਵਾ ਕਰਨੀ ਹੈ ਤੇ ਆਪਾਂ ਸੇਵਾ ਦਾ ਆਨੰਦ ਲੈਣਾ। ਪਹਿਲਾਂ ਮੈਂ ਇੱਕ ਹੋਰ ਤੁਹਾਨੂੰ ਗੱਲ ਦੱਸ ਦਵਾਂ ਕਿ ਘਰ ਤੋਂ ਨਿਕਲਣ ਤੋਂ ਪਹਿਲਾਂ ਲਾਈਵ ਤਸਵੀਰਾਂ ਦੇਖ ਲਓ, ਜੀਟੀ ਰੋਡ ਦੀਆਂ ਤਸਵੀਰਾਂ ਦਿਖਾ ਰਹੇ ਹਾਂ। ਘਰ ਤੋਂ ਨਿਕਲਣ ਤੋਂ ਪਹਿਲਾਂ ਧੁੰਦ ਦੀਆਂ ਝਲਕੀਆਂ ਜ਼ਰੂਰ ਦੇਖ ਲਓ, ਕਿਉਂਕਿ ਰੋਡ ਦੇ ਉੱਤੇ ਧੁੰਦ ਦਾ ਕਹਿਰ ਇੰਨਾ ਮੱਚ ਗਿਆ ਕਿ ਘਰ ਦੇ ਵਿੱਚੋਂ ਅਗਰ ਤੁਹਾਨੂੰ ਕੋਈ ਜ਼ਰੂਰੀ ਕੰਮ ਹੈ ਤੇ ਘਰ ਤੋਂ ਫਿਰ ਵੀ ਜ਼ਰੂਰ ਨਿਕਲੋ, ਨਹੀਂ ਤਾਂ ਆਪਣੇ ਘਰ ਦੇ ਵਿੱਚ ਰਜਾਈਆਂ ਵਿੱਚ ਹੀ ਬੈਠੋ, ਕਿਉਂਕਿ ਧੁੰਦ ਦਾ ਕਹਿਰ ਇੰਨਾ ਹੈ ਕਿ ਧੁੰਦ ਨੇ ਪਤਾ ਨਹੀਂ ਕਦੋਂ ਸਾਨੂੰ ਆਪਣੀ ਚਪੇਟ ਵਿੱਚ ਲੈ ਲੈਣਾ। ਘਰ ਦੇ ਜ਼ਰੂਰੀ ਕੰਮਾਂ ਵਾਸਤੇ ਹੀ ਨਿਕਲੋ। ਇੱਕ ਤੁਹਾਨੂੰ ਤਸਵੀਰਾਂ ਦਿਖਾ ਦਿੰਦੇ ਹਾਂ, ਪਹਿਲਾਂ ਤਸਵੀਰਾਂ ਦੇਖ ਲਵੋ, ਜਿੱਥੇ ਚਾਹ ਦੇ ਲੰਗਰ ਦੇ ਨਾਲ ਨਾਲ ਇਹ ਨਹੀਂ ਕਿ ਗਾਂਧੀ ਚੌਂਕ ਦੇ ਵਿੱਚ ਹੀ ਚਾਹ ਦਾ ਆਨੰਦ ਦਿੱਤਾ ਜਾਂਦਾ ਹੈ, ਜਿੱਥੇ ਜਿੱਥੇ ਇਹਨਾਂ ਦਾ ਸੇਵਾ ਕੀਤੀ ਜਾਂਦੀ ਹੈ। ਗੱਲਬਾਤ ਕਰਦੇ ਹਾਂ ਸੇਵਾਦਾਰਾਂ ਦੇ ਨਾਲ, ਜਿਹੜੇ ਸੇਵਾਦਾਰ ਨੇ ਆਪਣੀ ਚਾਹ ਦਾ ਲੰਗਰ ਲੈ ਕੇ ਇੱਥੋਂ ਤੁਹਾਨੂੰ ਜਾਂਦੇ ਹੋਏ ਵੀ ਦਿਖਾਈ ਦੇ ਰਹੇ ਨੇ। ਤੁਸੀਂ ਪਹਿਲਾਂ ਕੇਤਲੀਆਂ ਦੇਖ ਲਵੋ, ਚਾਹ ਭਰੀ ਗਈ ਹੈ। ਗੱਲਬਾਤ ਕਰ ਲੈਂਦੇ ਕਿ ਚਾਹ ਦੀਆਂ ਕੇਤਲੀਆਂ ਭਰ ਕੇ ਕਿੱਥੇ ਰਵਾਨਾ ਹੋ ਰਹੇ ਨੇ। ਭਾਈ ਸਾਹਿਬ, ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ।
ਮੇਰਾ ਨਾਂ ਜੀ ਵਰਿੰਦਰ ਵਰਿੰਦਰਪਾਲ ਜੀ।
ਵਰਿੰਦਰਪਾਲ ਜੀ, ਲੰਗਰ ਇੱਥੇ ਲੱਗਾ, ਤੁਸੀਂ ਚਾਹ ਦੀਆਂ ਕੇਤਲੀਆਂ ਚੁੱਕ ਕੇ ਕਿੱਥੇ ਤੁਰ ਪਏ?
ਇਹ ਚੱਲੇ ਜੀ, ਰੋਜ਼ ਜਾਈਦਾ ਜੀ ਬਾਵਲਾ ਹਸਪੀਟਲ ਜੀ, ਫਿਰ ਜਾਈਦਾ ਜੀ, ਉਸ ਤੋਂ ਛੱਡ ਕੇ ਫਿਰ ਜਾਈਦਾ ਸਟੇਸ਼ਨ 'ਤੇ ਜੀ, ਸਟੇਸ਼ਨ ਤੋਂ ਜਾ ਕੇ ਫਿਰ ਸਿੱਧਾ ਲਾਸਟ ਇੱਥੇ ਜੀ।
ਸੇਵਾ ਕਰਕੇ ਕਿੰਨਾ ਆਨੰਦ ਮਿਲਦਾ ਦੱਸ ਦਿਓ।
ਮੈਂ ਕਿਹਾ ਆਨੰਦ ਇੰਨਾ ਆਉਂਦਾ ਜੀ, ਇੰਨਾ ਆਨੰਦ ਆਉਂਦਾ, ਸਾਰੀ ਦਿਹਾੜੀ ਭੁੱਲਦੇ ਹੀ ਨਹੀਂ ਜੀ ਸਾਰੀ ਦਿਹਾੜੀ।
ਇਹ ਉਪਰਾਲਾ ਕਿਹਦੇ ਸੰਬੰਧ ਨਾਲ ਚੱਲ ਰਿਹਾ ਤੇ
ਇਹ ਸਹਾਰਾ ਕਲੱਬ ਸਾਡੇ ਜੀ ਪ੍ਰਧਾਨ ਜੀ ਜਤਿੰਦਰ ਕੱਦ ਜੀ।
ਸਹਾਰਾ ਕਲੱਬ ਨਾਲ ਜੁੜ ਕੇ ਕਿੱਦਾਂ ਦਾ ਲੱਗਾ?
ਮੈਂ ਕਿਹਾ ਬਹੁਤ ਨਜ਼ਾਰਾ ਆ ਜਾਂਦਾ ਜੀ।
ਹੋਰ ਵੀ ਨਾਲ ਮੌਜੂਦ ਹਨ। ਤੁਸੀਂ ਹੱਥਾਂ ਵਿੱਚ ਥੈਲੇ ਵੇਖ ਲਵੋ, ਇਹ ਕੋਈ ਕਾਰੋਬਾਰ ਤੇ ਨਹੀਂ ਚੱਲੇ, ਕੋਈ ਕੰਮਾਂ ਤੇ ਨਹੀਂ ਚੱਲੇ, ਇਹ ਸੇਵਾ ਕਰਨ ਵਾਸਤੇ ਜਿਹੜੇ ਨੇ ਆਪਣੇ ਰਵਾਨਾ ਹੋ ਰਹੇ ਨੇ। ਸਹਾਰਾ ਕਲੱਬ ਦੀ ਟੀਮ ਹੈ ਜਿਹੜੀ ਹੱਥ 'ਚ ਝੋਲੇ ਫੜੇ ਨੇ। ਤੁਸੀਂ ਸਮਝਦੇ ਹੋਵੋਗੇ ਕਿ ਇਹ ਕੋਈ ਕੰਮ ਤੇ ਚੱਲੇ ਨੇ ਸਵੇਰੇ, ਨਹੀਂ, ਪਰ ਇਹ ਲੋਕਾਂ ਦੀ ਸੇਵਾ ਵਾਸਤੇ ਘਰੋਂ ਨਿਕਲਣ ਲੱਗੇ ਨੇ। ਆਪਣੇ ਸੇਵਾ ਕਰਨ ਵਾਸਤੇ ਸਹਾਰਾ ਕਲੱਬ ਦੀ ਟੀਮ ਹੈ ਜਿਹੜੀ ਰਵਾਨਾ ਹੋਣ ਲੱਗੀ ਹੈ। ਗੱਲਬਾਤ ਕਰ ਲੈਂਦੇ ਹਾਂ। ਸਭ ਤੋਂ ਪਹਿਲਾਂ ਸਰਦਾਰ ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਕਰਮਜੀਤ ਸਿੰਘ ਸੱਗੂ, ਸਹਾਰਾ ਕਲੱਬ ਬਟਾਲਾ ਤੋਂ ਜੀ।
ਝੋਲਾ ਚੁੱਕ ਲਿਆ, ਸਵੇਰੇ ਸਵੇਰੇ ਕਿੱਥੇ ਤੁਰ ਪਏ ਹੋ?
ਮਹਾਰਾਜ, ਅਸੀਂ ਤੇ ਹਰ ਰੋਜ਼ ਸਿਵਲ ਹਸਪਤਾਲ, ਸੁੱਖਾ ਸਿੰਘ ਮਹਿਤਾਬ ਸਿੰਘ ਚੌਂਕ, ਲੇਬਰ ਚੌਂਕ 'ਚ ਹਰ ਦਿਨ ਅਸੀਂ ਸੇਵਾ ਕਰਨ ਜਾਂਦੇ ਹਾਂ ਜੀ, ਮਰੀਜ਼ਾਂ ਦੀ ਸੇਵਾ ਕਰਨੇ ਹਾਂ।
ਮਰੀਜ਼ਾਂ ਨੂੰ ਵੇਖ ਕੇ ਫਿਰ ਖੁਸ਼ਹਾਲੀ ਤੇ ਹੁੰਦੀ ਹੋਣੀ ਚਿਹਰੇ ਦੇ ਉੱਤੇ।
ਮਹਾਰਾਜ, ਪੂਰਾ ਆਨੰਦ ਆਉਂਦਾ ਜੀ, ਪੂਰਾ ਆਨੰਦ ਆਉਂਦਾ ਜੀ।
ਪੂਰਾ ਆਨੰਦ ਆਉਂਦਾ ਜੀ, ਪੂਰਾ।
ਤੇ ਤੁਹਾਨੂੰ ਤੇ ਆਂਦਾ ਆਂਦਾ, ਮਰੀਜ਼ਾਂ ਨੂੰ ਵੀ ਆ ਜਾਂਦਾ ਨਾ ਸੇਵਾਦਾਰ ਆ ਗਏ ਨੇ।
ਮਰੀਜ਼ਾਂ ਨੂੰ ਬਹੁਤ ਆਨੰਦ ਆਉਂਦਾ ਜੀ। ਉਹ ਸਾਡੇ ਉਡੀਕ ਕਰਦੇ ਹੁੰਦੇ ਕਿਹੜੇ ਵੇਲੇ ਸਹਾਰਾ ਕਲੱਬ ਵਾਲੇ ਚਾਹ ਲੈ ਕੇ ਆਉਣ ਤੇ ਅਸੀਂ ਚਾਹ ਛਕੀਏ। ਵਾਹਿਗੁਰੂ।
ਇਹ ਜੀ ਸਹਾਰਾ ਕਲੱਬ ਤੁਸੀਂ ਵੇਖ ਲਓ, ਸੇਵਾ ਕਰਦੇ ਨੇ। ਗੱਲਬਾਤ ਕਰ ਰਹੇ ਨੇ ਇੱਕ ਹੋਰ ਨੌਜਵਾਨ, ਤੁਸੀਂ ਸਕੂਟਰੀ ਤੇ ਚੜੇ ਵੇਖ ਰਹੇ ਹੋ, ਨੌਜਵਾਨਾਂ ਵੀ ਗੱਲਬਾਤ ਕਰਦੇ ਆ ਕਿਉਂਕਿ ਇਹਦੀ ਵੀ ਪੂਰੀ ਤਿਆਰੀ ਹੈ, ਕਿਉਂਕਿ ਸਾਰਾ ਸੰਯੋਗ ਹੀ ਇਹਦਾ, ਇਹਨੇ ਆਪਣੀ ਸਕੂਟਰੀ ਉੱਤੇ ਕੇਤਲੀਆਂ ਰੱਖਣੀਆਂ ਤੇ ਲੈ ਕੇ ਜਾਣੀਆਂ। ਭਾਈ ਸਾਹਿਬ, ਕੀ ਨਾਂ ਆਪਣਾ?
ਸੋਨੂ ਸਿੰਘ ਜੀ।
ਸੋਨੂ ਜੀ, ਸਵੇਰੇ ਸਵੇਰੇ ਸਕੂਟਰੀ ਸਟਾਰਟ ਕਰ ਲਈ ਹੈ, ਤੁਰ ਪਿਓ ਕੇਤਲੀਆਂ ਰੱਖ ਕੇ, ਕਿਹੜਾ ਕਾਰੋਬਾਰ ਨਵਾਂ ਕਰ ਲਿਆ ਜੇ?
ਸਰ, ਇਹ ਸੇਵਾ ਲੱਗੀ ਜੀ ਸਹਾਰਾ ਕਲੱਬ ਵੱਲੋਂ। ਇਹ ਨਹੀਂ ਨਹੀਂ, ਇਹ ਸੇਵਾ ਲੱਗੀ, ਚਾਹ ਦੀ ਸੇਵਾ ਲੱਗੀ ਜੀ।
ਮੈਂ ਸੋਚਿਆ ਕੋਈ ਕਾਰੋਬਾਰ ਕਰਨ ਤੁਰ ਪਏ ਜੀ।
ਅਸੀਂ ਸਿਵਲ ਹਸਪਤਾਲ ਸੁੱਚਾ ਸਿੰਘ ਪ੍ਰਤਾਪ ਸਿੰਘ ਜਾਂਦੇ ਹਾਂ ਜੀ।
ਉੱਥੇ ਜਾ ਕੇ ਫਿਰ ਲੋਕਾਂ 'ਚ ਆਨੰਦ ਤੇ ਆਉਂਦਾ ਹੋਣਾ ਸੇਵਾ ਕਰ।
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ।
ਤੇ ਸਹਾਰਾ ਕਲੱਬ ਬਾਰੇ ਕੀ ਕੁਝ ਕਹਿਣਾ ਚਾਹੁੰਦੇ ਹੋ?
ਮੈਂ ਕਿਹਾ ਇਹਨਾਂ ਵਰਗੀ ਕਲੱਬ ਹੈ ਹੀ ਕੋਈ ਨਹੀਂ ਹੋਰ ਜੀ ਮਹਾਰਾਜ, ਇੰਨੀ ਵਧੀਆ ਕਲੱਬ।
ਕਿੱਦਾਂ ਦੀ ਕਿੱਦਾਂ ਦੀ ਸੇਵਾ ਕਰਦੀ, ਹੋਰ ਕਿੱਦਾਂ ਦੀ ਸੇਵਾ ਕਰਦੀ,
ਇਹ ਗਰਾਊਂਡ ਲੈਵਲ ਤੇ ਸੇਵਾ ਕਰਦੀ, ਬਹੁਤ ਵਧੀਆ ਸੇਵਾ ਕਰਦੀ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਸਾਡੇ ਬਟਾਲਾ ਵਾਸੀਆਂ ਨੂੰ?
ਮੈਂ ਕਿਹਾ ਨਾਲ ਸਹਾਰਾ ਕਲੱਬ ਦੇ ਆ ਕੇ ਜੁੜੋ ਤੇ ਆਨੰਦ ਮਾਣੋ।
ਇਹ ਸੀ ਜੀ ਸਹਾਰਾ ਕਲੱਬ ਦੇ ਮੈਂਬਰ ਸਾਹਿਬਾਨ ਦੀ ਗੱਲਾਂ। ਤੁਹਾਨੂੰ ਹੋਰ ਤਸਵੀਰਾਂ ਦਿਖਾ ਦਿੰਦੇ ਹਾਂ। ਇੱਕ ਸੇਵਾ ਪਹਿਲਾਂ ਵੇਖ ਲਵੋ, ਲੋਕੀ ਕਿਸ ਤਰ੍ਹਾਂ ਚਾਹ ਦਾ ਆਨੰਦ ਲੈਂਦੇ ਹੋਏ ਤੁਹਾਨੂੰ ਦਿਖਾਈ ਦੇ ਰਹੇ ਨੇ। ਗੱਲਬਾਤ ਵੀ ਜ਼ਰੂਰ ਕਰ ਲੈਂਦੇ। ਇੱਧਰ ਇੱਧਰ ਭਾਈ ਸਾਹਿਬ ਕੈਮਰਾ ਥੋੜ੍ਹਾ ਜਿਹਾ ਘੁਮਾ ਦਿਓ, ਪਿੱਛੇ ਵੀ ਗੱਲਬਾਤ ਜ਼ਰੂਰ ਕਰ ਲੈਂਦੇ ਜਿਹੜੇ ਚਾਹ ਦਾ ਆਨੰਦ ਲੈਣੇ। ਭਾਈ ਸਾਹਿਬ, ਕਿੱਦਾਂ ਦਾ ਲੱਗਦਾ ਉਪਰਾਲਾ? ਚਾਹ ਪੀਣ ਆਇਓ ਸਹਾਰਾ ਕਲੱਬ, ਕਿੱਦਾਂ ਦਾ ਉਪਰਾਲਾ ਲੱਗਦਾ?
ਬੜਾ ਵਧੀਆ, ਬੜਾ ਵਧੀਆ।
ਆਨੰਦ ਆਉਂਦਾ ਕਿ ਨਹੀਂ ਫਿਰ?
ਹਾਂਜੀ।
ਇਹ ਵੀ ਗੱਲਬਾਤ ਜ਼ਰੂਰ ਕਰਦੇ ਹਾਂ। ਹਾਂਜੀ ਭਾਈ ਸਾਹਿਬ, ਕਿੱਦਾਂ ਦਾ ਲੱਗਾ ਉਪਰਾਲਾ ਫਿਰ?
ਬਹੁਤ ਵਧੀਆ ਜੀ, ਬਹੁਤ ਵਧੀਆ।
ਰੋਜ਼ ਸਵੇਰੇ ਫਿਰ ਪਹੁੰਚਦੇ ਹੋ ਤੇ ਫਿਰ
ਹਾਂਜੀ, ਰੋਜ਼ ਆਈਦਾ ਅਸੀਂ, ਨਾਲੇ ਸੈਰ ਕਰਨ ਆਈਦਾ, ਨਾਲੇ
ਨਾਲੇ ਚਾਹ ਪੀ ਦੀ ਤੇ ਫਿਰ ਸਹਾਰਾ ਕਲੱਬ ਨਾਲ ਰਸ ਵੀ ਖਵਾਉਂਦੀ, ਸਭ ਕੁਝ ਕਰਦੀ ਹੈ।
ਹਾਂਜੀ ਹਾਂਜੀ, ਸਭ ਕੁਝ।
ਇਹ ਵੇਖੋ ਜੀ, ਲੋਕ ਕਹਿੰਦੇ ਜੀ ਸਵੇਰੇ ਸੈਰ ਕਰਨ ਆਈ ਦੀ ਹੈ, ਨਾਲੇ ਸਹਾਰਾ ਕਲੱਬ ਨੂੰ ਮਿਲ ਲਈਦਾ, ਨਾਲੇ ਐਸੀ ਸੰਸਥਾ ਨਾਲ ਮੇਲ ਹੋ ਜਾਂਦਾ ਤੇ ਨਾਲੇ ਆਨੰਦ ਲੈ ਲਈਦਾ ਵਾ। ਉੱਥੇ ਹੀ ਪ੍ਰਧਾਨ ਜੀ ਵੀ ਸਾਡੇ ਨਾਲ ਮੌਜੂਦ ਹਨ, ਗੱਲਬਾਤ ਜ਼ਰੂਰ ਕਰਦੇ ਹਾਂ ਪ੍ਰਧਾਨ ਸਾਹਿਬ ਨਾਲ ਵੀ ਕਿ ਪ੍ਰਧਾਨ ਸਾਹਿਬ ਇਹ ਜਿਹੜਾ ਉਪਰਾਲਾ ਕਿੱਥੋਂ ਸ਼ੁਰੂ ਕੀਤਾ ਹੈ, ਤੇ ਗੱਲਬਾਤ ਵੀ ਜ਼ਰੂਰ ਕਰ ਲੈਂਦੇ ਹਾਂ ਪ੍ਰਧਾਨ ਸਾਹਿਬ ਨਾਲ। ਪ੍ਰਧਾਨ ਜੀ, ਸਭ ਤੋਂ ਪਹਿਲਾਂ ਜੀ STAR DAILY PUNJAB NEWS ਤੇ ਤੁਹਾਡਾ ਸਵਾਗਤ ਆ। ਸਹਾਰਾ ਕਲੱਬ ਐਸੀ ਇੱਕ ਸਹਾਰਾ ਕਲੱਬ ਆ ਬਟਾਲਾ ਸ਼ਹਿਰ 'ਚ, ਲੋਕਾਂ ਤੋਂ ਉਹੀ ਸੁਣਿਆ, ਉਹ ਕਹਿੰਦੇ ਜੀ ਬਹੁਤ ਆਨੰਦ ਆਉਂਦਾ, ਨਾਲੇ ਸਵੇਰੇ ਸੈਰ ਕਰ ਲੈਣਾ, ਨਾਲੇ ਚਾਹ ਪੀ ਲੈਂਦੇ ਆ, ਤੇ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਸਰ, ਅਸੀਂ ਬਹੁਤ, ਸਾਰੀ ਟੀਮ ਸਾਡੀ ਬਹੁਤ ਭਾਗਿਆਸ਼ਾਲੀ ਹੈ। ਪਰਮਾਤਮਾ ਨੇ ਸਾਨੂੰ ਚੁਣਿਆ ਵਾ ਅਤੇ ਪਰਮਾਤਮਾ ਸਾਨੂੰ ਹਿੰਮਤ ਦਿੰਦਾ। ਅਸੀਂ ਪਰਮਾਤਮਾ ਦਾ ਨਾਂ ਲੈ ਕੇ ਹੀ ਹਰ ਕਦਮ ਅਸੀਂ ਅੱਗੇ ਵਧਾਉਂਦੇ ਹਾਂ। ਸਾਡਾ ਜਿਹੜਾ ਕਦਮ ਉਹੀ ਹੈ ਵੀ ਜਿਹੜਾ ਲੋਕਾਂ ਦੀ ਸਹਾਇਤਾ ਬਣ ਕੇ ਅੱਗੇ ਆਏ, ਕੋਈ ਦਿਖਾਵਾ ਨਹੀਂ ਹੈ। ਗਰਾਊਂਡ ਲੈਵਲ 'ਤੇ ਜਿਹੜਾ ਕੰਮ ਕੀਤਾ ਜਾਂਦਾ ਉਹ ਡੇਲੀ ਕੀਤਾ ਜਾਂਦਾ। ਕੇਵਲ ਇੱਕ ਦਿਨ ਨਹੀਂ ਕੰਮ ਕਰਕੇ ਵੀ ਇੱਕ ਦਿਨ ਕੰਮ ਕੀਤਾ, ਉਸ ਤੋਂ ਬਾਅਦ ਸੌਂ ਗਏ ਨਾ। ਸਾਡੇ ਰਾਤ ਨੂੰ ਇੱਥੇ ਪਹਿਲਾਂ ਸਕੀਮ ਬਣਦੀ ਹੈ। ਇਹ ਸਾਡਾ ਮੁੱਖ ਦਫ਼ਤਰ ਹੈ ਕਾਂਗਰਸ ਭਵਨ ਦੇ ਉੱਪਰ। ਇੱਥੇ ਸ਼ਾਮ ਨੂੰ ਰੋਜ਼ ਛੇ ਵਜੇ ਤੋਂ ਲੈ ਕੇ ਸੱਤ ਵਜੇ ਮੀਟਿੰਗ ਹੁੰਦੀ ਹੈ। ਇੱਥੇ ਕੱਪੜਿਆਂ ਦਾ ਸਟੋਰ ਵੀ ਹੈ ਜਿਹੜਾ ਲੇਡੀਜ਼ ਰੱਖੇ ਦੇ ਨੇ। ਸਵੇਰੇ ਗਿਆਰਾਂ ਵਜੇ ਤੋਂ ਲੈ ਕੇ ਸ਼ਾਮ ਸੱਤ ਵਜੇ ਤੱਕ ਉੱਪਰ ਦਫ਼ਤਰ ਦੇ ਵਿੱਚ ਕੱਪੜੇ ਜਿਹੜੇ ਆ ਲੋਕਾਂ ਨੂੰ ਦਿੱਤੇ, ਪ੍ਰੋਵਾਈਡ ਕਰਵਾਏ ਜਾਂਦੇ ਨੇ ਪਿਛਲੇ ਕਾਫੀ ਲੰਬੇ ਸਮੇਂ ਤੋਂ। ਉਹਨਾਂ ਦੇ ਉਹਦੇ ਨਾਲ ਨਾਲ ਹੀ ਪੰਦਰਾਂ ਸਾਲ ਤੋਂ ਕਰੀਬ ਸਾਨੂੰ ਇੱਥੇ ਅਸੀਂ ਸਰਦੀ ਦੇ ਮੌਸਮ 'ਚ ਪੋਹ ਦੇ ਮਹੀਨੇ ਅਤੇ ਉੱਥੇ ਇੱਥੇ ਅਸੀਂ ਲੰਗਰ ਲਗਾਉਂਦੇ ਹਾਂ, ਚਾਹ ਦਾ ਲੰਗਰ ਲਗਾਉਂਦੇ ਹਾਂ।
ਇਹ ਉਪਰਾਲਾ ਕਿੰਨੀ ਦੇਰ ਤੱਕ ਚੱਲ ਰਿਹਾ ਪ੍ਰਧਾਨ ਜੀ? ਇਹ
ਇਹ ਪੰਦਰਾਂ ਸਾਲ ਹੋ ਗਏ ਆ ਜੀ ਚਾਹ ਦਾ।
ਨਹੀਂ, ਹੁਣ ਕਿੰਨੀ ਦੇਰ ਤੱਕ ਚੱਲੇਗਾ ਅੱਗੋਂ ਇਹ ਮਹੀਨਾ ਜਿਹੜਾ ਕਿੰਨੀ ਦੇਰ ਤੱਕ ਚੱਲੇਗਾ?
ਇਹ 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 ਮਹੀਨੇ ਤੱਕ ਹੀ ਚੱਲੇਗਾ, ਕਿਉਂਕਿ ਗਰਮੀਆਂ 'ਚ ਅਸੀਂ ਸਾਡਾ ਬਹੁਤ ਹੀ ਬਿਹਤਰੀਨ ਕੰਮ ਜਿਹੜਾ ਇੰਨਾ ਨਜ਼ਾਰਾ ਆਉਂਦਾ ਸਾਨੂੰ।
ਉਸ ਤੋਂ ਫਿਰ ਗਰਮੀਆਂ 'ਚ ਵੀ ਕੋਈ ਉਪਰਾਲਾ ਸ਼ੁਰੂ ਕਰਦੇ ਹੋ?
ਅਸੀਂ ਗਰਮੀਆਂ 'ਚ ਜਦੋਂ ਬਹੁਤ ਜ਼ਿਆਦਾ ਗਰਮੀ ਹੁੰਦੀ, ਉਸ ਵਕਤ ਸਾਡਾ ਪਾਣੀ ਦਾ ਪ੍ਰਬੰਧ ਹੁੰਦਾ, ਪਾਣੀ ਦੀਆਂ ਛਬੀਲਾਂ ਚੱਲਦੀਆਂ ਵਾ, ਰੇਲਵੇ ਸਟੇਸ਼ਨ, ਬੱਸ ਸਟੈਂਡ ਜਾਂ ਕਿਤੇ ਵੱਡਾ ਪਰ ਬਾਬਾ ਜੀ ਦਾ ਵਿਆਹ ਹੋਏ, ਰਾ- ਜਨਮ ਅਸ਼ਟਮੀ ਹੋਏ, ਹੋਰ ਵੀ ਕਈ ਵੱਡੇ ਤਿਉਹਾਰ ਹੋਣ, ਜਾਂ ਬਟਾਲੇ 'ਚ ਕਿਤੇ ਧਰਨਾ ਲੱਗਾ ਹੋਏ ਜਾਂ ਕਿਤੇ ਕੋਈ ਮੁਸੀਬਤ ਦਾ ਕੰਮ ਹੋਏ, ਉੱਥੇ ਅਸੀਂ ਪਾਣੀ ਲੈ ਕੇ ਠੰਡਾ ਜਲ ਜਿਹੜਾ ਹੈ, ਸਾਡੇ ਕੋਲ ਇੱਕ ਠੰਡੇ ਇੱਕ ਜਲ ਅਤੇ ਨਾਲ ਹੀ ਲੰਗਰ ਦੀ ਗੱਡੀ ਬਣਾਈ ਦੀ ਹੈ। ਉਹ ਲੰਗਰ ਭੰਡਾਰਾ ਵੈਨ ਅਸੀਂ ਉਹਨੂੰ ਕਹਿੰਦੇ ਹਾਂ। ਉਹ ਅਸੀਂ ਬਹੁਤ ਹੀ ਬਿਹਤਰੀਨ ਗੱਡੀ ਬਣੀ ਦੀ ਹੈ। ਸਾਡੇ ਆਸ ਪਾਸ ਇਲਾਕਿਆਂ 'ਚ ਸ਼ਾਇਦ ਹੀ ਹੈ ਮਤਲਬ ਵੀ ਇਸ ਤਰ੍ਹਾਂ ਦੀ ਗੱਡੀ ਕੋਈ ਹੋ- ਬਣੀ ਹੋਏ, ਕਿਉਂਕਿ ਸਾਡੇ ਜਿਹੜੇ ਚੇਅਰਮੈਨ ਨੇ ਰਜੀਵ ਖੁੱਲਰ ਜੀ, ਉਹ ਆਪ ਖੁਦ ਇੰਜੀਨੀਅਰ ਹੈ। ਇੱਕ ਇੱਕ ਚੀਜ਼ ਉਹਨਾਂ ਨੇ ਉਹਨਾਂ ਨੇ ਮੈਦਾਨ ਸਰ ਨੇ, ਅਸੀਂ ਸਾਰਿਆਂ ਨੇ ਇੱਕ ਇੱਕ ਚੀਜ਼ ਜਿਹੜੀ ਹੈ ਉਹ ਜਿ- ਜਿਸ ਵਕਤ ਅਸੀਂ ਕੋਈ ਪ੍ਰੋਜੈਕਟ ਕਰਨੇ ਆ, ਜਾਂ ਅਸੀਂ ਪਹਿਲੀ ਐਂਬੂਲੈਂਸ ਬਣਾਈ ਸੀ ਜਾਂ ਸੰਸਕਾਰ ਵੈਨ ਬਣਾਈ ਸੀ, ਪੂਰੇ ਪੰਜਾਬ ਦੇ ਵਿੱਚ ਅਸੀਂ ਚੈੱਕ ਕਰਕੇ ਇਹ ਦੇਖਿਆ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਦੀਆਂ ਸੇਵਾਵਾਂ ਜਿਹੜੀਆਂ ਉਹ ਪ੍ਰੋਵਾਈਡ ਕਰਾਈਆਂ ਜਾਂਦੀਆਂ ਅਤੇ ਉਹਦੇ ਤੋਂ ਬਿਹਤਰ ਬਣਾਈ ਜਾਏ।
ਕਾ ਸਾਹਿਬ, ਜਿੰਨੀ ਕਿ ਤੁਸੀਂ ਉਪਰਾਲੇ ਗਿਣਾ ਦਿੱਤੇ ਨੇ, ਲੋਕਾਂ ਨੂੰ ਕਈਆਂ ਨੂੰ ਜ਼ਰੂਰਤ ਪੈ ਜਾਂਦੀ ਹੈ, ਕਿਉਂ ਨਾ ਆਪਾਂ ਤੁਹਾਡਾ ਇੱਕ ਮੋਬਾਈਲ ਨੰਬਰ ਜ਼ਰੂਰ ਦੇ ਦਈਏ, ਕਿਉਂਕਿ ਕਈ ਸੰਜੋਗੀਆਂ ਨੂੰ ਕਈ ਵਾਰੀ ਮੋਬਾਈਲ ਨੰਬਰ ਨਹੀਂ ਲੱਭਦਾ ਕਿਹਨੂੰ ਸੰਪਰਕ ਕਰਨਾ। ਆਪਣਾ ਮੋਬਾਈਲ ਨੰਬਰ ਜ਼ਰੂਰ ਦੇ ਦਿਓ ਇੱਕ ਵਾਰ ਸਾਡੇ ਮੀਡੀਆ ਰਾਹੀਂ।
ਸਰ, ਜਿਹੜਾ ਐਂਬੂਲੈਂਸ ਦਾ ਨੰਬਰ ਹੈ ਅਠੱਤਰ ਸੈਂਤੀ ਗਿਆਰਾਂ ਗਿਆਰਾਂ ਸੈਂਤੀ, ਇਹ ਸਾਡਾ ਜਿਹੜਾ ਹੋਟਲਾਈਨ ਨੰਬਰ ਹੈ ਜਿਹੜਾ ਐਂਬੂਲੈਂਸ ਵਾਸਤੇ ਆ। ਅਤੇ ਮੇਰਾ ਜਿਹੜਾ ਵੈਸੇ ਤਾਂ ਸੈਂਤੀ ਛੱਤੀ ਅਤੇ ਅਠੱਤੀ ਨੰਬਰ ਜਿਹੜਾ ਲਾਸਟ ਲੱਗਦਾ ਵਾ, ਉਹ ਤਿੰਨ ਨੰਬਰ ਨੇ ਐਂਬੂਲੈਂਸ ਦੇ। ਅਤੇ ਮੇਰਾ ਨੰਬਰ ਅਠਾਨਵੇਂ ਇੱਕ ਸੌ ਇਕਵੰਜਾ ਅੱਠ ਪੰਤਾਲੀ ਪੰਤਾਲੀ, ਜਿਹੜਾ ਕਿ ਦਿਨ ਰਾਤ ਖੁੱਲ੍ਹਿਆ ਰਹਿੰਦਾ।
ਇਹ ਸੀ ਜੀ ਸਹਾਰਾ ਕਲੱਬ ਦੇ ਜਤਿੰਦਰ ਕੱਦ ਜਿਹੜੇ ਪ੍ਰਧਾਨ ਨੇ, ਉਹਨਾਂ ਦਾ ਮੋਬਾਈਲ ਨੰਬਰ ਦੇ ਤਾ। ਘਬਰਾਉਣ ਦੀ ਲੋੜ ਨਹੀਂ, ਕਿਉਂਕਿ ਬਟਾਲਾ ਸ਼ਹਿਰ 'ਚ ਸਹਾਰਾ ਕਲੱਬ ਇੱਕ ਐਸੀ ਕਲੱਬ ਹੈ ਜਿਹੜੀ ਸੌਖੇ ਔਖੇ ਘੜੀ ਵਿੱਚ ਤੁਹਾਡੀ ਸਹਾਰਾ ਬਣਦੀ ਹੈ। ਸੇਵਾਦਾਰ ਵੇਖੋ ਤੁਸੀਂ ਸੇਵਾ ਕਰ ਰਹੇ ਨੇ, ਕਿਸ ਤਰ੍ਹਾਂ ਆਨੰਦ ਲੈ ਰਹੇ ਨੇ, ਗੱਲਬਾਤ ਜ਼ਰੂਰ ਕਰ ਲੈਂਦੇ ਹਾਂ। ਲੂਣਾ ਸਾਹਿਬ, ਸੇਵਾ ਕਰ ਰਹੇ ਹੋ, ਸਵੇਰ ਦਾ ਟਾਈਮ ਹੈ, ਕਿੱਦਾਂ ਦਾ ਲੱਗ ਰਿਹਾ ਫਿਰ?
ਨਮਸਕਾਰ ਜੀ, ਮੈਂ ਅਸ਼ੋਕ ਲੂਣਾ ਸਹਾਰਾ ਕਲੱਬ ਤੋਂ। ਅੱਜ ਤੁਹਾਡਾ ਅਸੀਂ ਸਵਾਗਤ ਕਰਦੇ ਹਾਂ। ਤੁਸੀਂ ਸਹਾਰਾ ਕਲੱਬ ਦੇ ਮੁੱਖ ਦਫ਼ਤਰ 'ਚ ਆਏ ਹੋ ਔਰ ਤੁਹਾਡਾ ਬਹੁਤ ਬਹੁਤ welcome. ਸਹਾਰਾ ਕਲੱਬ ਵੱਲੋਂ ਇਹ ਜਦ ਠੰਡ ਸ਼ੁਰੂ ਹੁੰਦੀ ਹੈ, ਪਿਛਲੇ ਮਹੀਨੇ ਅਸੀਂ ਚੌਦਾਂ ਤਰੀਕ ਤੋਂ ਸ਼ੁਰੂ ਕੀਤਾ ਸੀ ਚਾਹ ਦਾ ਲੰਗਰ ਔਰ ਇਹ ਅਗਲੇ ਮਹੀਨੇ ਤੱਕ, ਇਸ ਮਹੀਨੇ ਦੇ ਲਾਸਟ ਚੌਦਾਂ ਤਰੀਕ ਤੱਕ ਚੱਲੇਗਾ। ਪੋਹ ਦੇ ਮਹੀਨੇ ਪੂਰੇ ਜਿਹੜੇ ਨੇ ਇਹ ਸਹਾਰਾ ਕਲੱਬ ਵੱਲੋਂ ਚਾਹ ਦਾ ਲੰਗਰ ਲਗਾਇਆ ਜਾਂਦਾ। ਇਹਦੇ ਨਾਲ ਨਾਲ ਕੋਈ ਸਾਡਾ ਨਾਲ ਲੋਕੀ ਆ ਕੇ ਕੋਈ ਜਨਮ ਦਿਨ ਮਨਾਉਂਦੇ ਨੇ, ਕੋਈ ਮੈਰਿਜ ਐਨੀਵਰਸਰੀ ਮਨਾਉਂਦੇ ਨੇ। ਤੇ ਹਾਂਜੀ, ਹੁਕਮ ਜੀ।
ਤੇ ਹੋਰ ਵੀ ਤਸਵੀਰਾਂ ਦਿਖਾ ਦਿੰਦੇ ਆ ਜਿੱਥੇ ਸਹਾਰਾ ਕਲੱਬ ਲੋਕਾਂ ਵਾਸਤੇ ਸੇਵਾ ਕਰਦੀ ਹੈ। ਤੁਹਾਨੂੰ ਇੱਕ ਫਾਰਮੇਸੀ ਵਿਖਾ ਦਿੰਦੇ ਹਾਂ, ਅੱਜ ਇਹਨਾਂ ਨੇ ਨਵਾਂ ਹੀ ਫਾਰਮੇਸੀ ਦਾ ਵੀ ਕਾਊਂਟਰ ਲਗਾਇਆ ਹੈ। ਤੁਹਾਨੂੰ ਗੱਲਬਾਤ ਜ਼ਰੂਰ ਕਰ ਰਹੇ ਹਾਂ ਕਿ ਭਾਈ ਸਾਹਿਬ ਇੱਥੇ ਪੱਟੀ ਕਰਾਉਣ ਪਹੁੰਚੇ ਨੇ ਸਵੇਰ ਦੇ ਟਾਈਮ, ਤੇ ਗੱਲਬਾਤ ਜ਼ਰੂਰ ਕਰਦੇ ਆ ਭਾਈ ਸਾਹਿਬ ਨਾਲ। ਭਾਈ ਸਾਹਿਬ, ਕੀ ਗੱਲ ਹੈ, ਸਵੇਰੇ ਸਵੇਰੇ ਸੱਟ ਲੱਗ ਗਈ?
ਇਹ ਜੀ ਕੱਲ੍ਹ ਪਰਸੋਂ ਦੀ ਸੱਟ ਲੱਗੀ ਆ।
ਇਹ ਕਦ ਨਾਲ ਭਾਈ ਸਾਹਿਬ ਸੱਟ ਲੱਗੀ?
ਇਹ ਡੀਲੈਕਸ ਸਵੀਟ ਵਾਲੇ ਆ, ਉੱਥੋਂ ਮੈਂ ਗੱਡੀ ਚਲਾਉਂਦਾ, ਡਰਾਈਵਰੀ ਕਰਦਾ ਜੀ। ਐਤਵਾਰ ਦਾ ਦਿਨ ਸੀ ਅਤੇ ਮੈਂ ਚੱਪਲ ਪਾ ਕੇ ਆਇਆ ਸੀ। ਜਦੋਂ ਗੱਡੀ 'ਚ ਬਹਿਣ ਲੱਗਾ, ਮੇਰੇ ਪੈਰ 'ਚ ਡੋਰ ਅੜ ਗਈ ਸੀ।
ਡੋਰ ਡੋਰ ਚਾਈਨਾ ਦੀ ਡੋਰ।
ਚਾਈਨਾ ਦੀ ਡੋਰ,
ਮੈਂ ਕਿਹਾ ਡੋਰ ਨਾਲ ਤਾਂ ਇੰਨਾ ਨੁਕਸਾਨ ਨਹੀਂ ਹੁੰਦਾ, ਚਾਈਨਾ ਦੀ ਡੋਰ ਜਿਹਨੂੰ ਅੱਜ ਕੱਲ੍ਹ ਗੱਟੂ ਆਖਿਆ ਜਾਂਦਾ।
ਚਾਈਨਾ ਦੀ ਡੋਰ, ਚਾਈਨਾ ਦੀ ਡੋਰ। ਹਾਂਜੀ, ਉਹ ਅੜ ਗਈ ਅਤੇ ਮੈਂ ਗੱਡੀ 'ਚ ਬਹਿ ਗਿਆ, ਮੈਨੂੰ ਪਤਾ ਨਹੀਂ ਲੱਗਾ। ਜਦੋਂ ਰੇਸ ਦਿੱਤੀ ਤਾਂ ਮੇਰਾ ਪੈਰ ਵੱਢਿਆ ਗਿਆ।
ਭਾਈ ਸਾਹਿਬ, ਚਾਈਨਾ ਦੀ ਡੋਰ ਦਾ ਨਾਂ ਹੀ ਬੜਾ ਭਿਆਨਕ ਕਿ ਚਾਈਨਾ ਡੋਰ ਹੁਣ ਪੈਰ ਉੱਤੇ ਫਿਰ ਗਈ ਆ, ਤੇ ਹੁਣ ਫਿਰ ਅਹਿਸਾਸ ਕਿੱਦਾਂ ਦਾ ਹੋ ਰਿਹਾ, ਮੈਨੂੰ ਆਹ ਦੱਸ ਦਿਓ। ਸਾਡੇ ਜਿਹੜੇ ਦਰਸ਼ਕ ਬੱਚੇ ਵੀ ਜ਼ਰੂਰ ਵੇਖਣਗੇ, ਅਹਿਸਾਸ ਦੱਸ ਰਹੇ, ਚੋਟ ਦਾ ਅਹਿਸਾਸ ਕਿੱਦਾਂ ਦਾ ਹੋ ਰਿਹਾ?
ਦੇਖੋ ਜੀ, ਜੇ ਡਾਕਟਰ ਸਾਹਿਬ ਉਹਨਾਂ ਨੇ ਬਹੁਤ ਸਾਥ ਦਿੱਤਾ ਵਾ, ਇਹਨਾਂ ਕਰਕੇ ਸਾਡਾ ਬਚਾਅ ਹੋ ਗਿਆ ਵਾ। ਉਸ ਦਿਨ ਜੋ ਮੇਰੀ ਕੰਡੀਸ਼ਨ ਸੀ, ਬਹੁਤ ਹੀ ਮਾੜੀ ਸੀ।
ਕਹਿੰਦੇ ਆ ਜੀ ਜਦੋਂ ਚੀਰਾ ਲੱਗਦਾ ਉਹ ਲੱਗਦਾ ਜਿਵੇਂ ਕੱਚ ਫਿਰ ਗਿਆ।
ਇੱਦਾਂ ਜੀ, ਇੱਦਾਂ ਹੀ ਚਾਈਨਾ ਡੋਰ ਬੰਦ ਹੋਣੀ ਚਾਹੀਦੀ ਆ। ਖਾਸ ਕਰਕੇ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਵਾ, ਜਾਨਲੇਵਾ ਹੋਏ।
ਸਰਕਾਰ ਨੂੰ, ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੁੰਦੇ ਹੋ ਡੋਰ ਦੇ ਬਾਰੇ?
ਦੇਖੋ ਜੀ, ਇੱਕ ਇਹ ਦੇਖੋ, ਸਾਡੇ ਡਾਕਟਰ ਸਾਹਿਬ ਸੇਵਾ ਕਰ ਰਹੇ ਨੇ। ਹੁਣ ਗਰੀਬ ਬੰਦੇ ਵਾਸਤੇ ਕਿੰਨੀ ਮੁਸ਼ਕਲ ਆ ਇਹ, ਕਿੱਡੀ ਵੱਡੀ ਸੇਵਾ ਵਾ।
ਲੱਗਦਾ ਇੱਕ ਵਾਰੀ ਇਹ ਪੱਟੀ ਕਰਾਉਣ ਜਾਈਏ ਤੇ ਅੱਜ ਕੱਲ੍ਹ ਲਮਸਮ ਦੋ ਸੌ ਤਿੰਨ ਸੌ ਰੁਪਏ ਮਾਮੂਲੀ ਲੱਗ ਜਾਂਦਾ।
ਇਹ ਇੱਕ ਸੇਵਾ ਹੀ ਹੈ, ਇਹ ਸੇਵਾ ਹੀ ਕਰ ਰਹੇ ਸਮਾਜ। ਇੱਕ ਉਹ ਉਹ ਦੇਖੋ ਲੋਕ ਜਿਹੜੇ ਡੋਰ ਵੇਚ ਰਹੇ ਨੇ, ਇੱਕ ਇਹ ਦੇਖੋ ਜਿਹੜੇ ਸੇਵਾ ਕਰ ਰਹੇ ਨੇ।
ਡੋਰ ਵੇਚਣ ਵਾਲਿਆਂ ਨੂੰ ਕੀ ਕਹਿਣਾ ਚਾਹੁੰਦੇ ਹੋ, ਇਹ ਸੱਟ ਤੇ ਲੱਗੀ ਹੈ?
ਉਹਨਾਂ ਨੂੰ ਤੇ ਇਹੋ ਹੀ ਕਹਿਣਾ ਚਾਹੁੰਦੇ ਆ, ਮੇਰੇ ਵੀਰ ਭਰਾਵੋ, ਇਹ ਕੰਮ ਬੰਦ ਕਰ ਦਿਓ, ਹੋਰ ਕੋਈ ਕਾਰੋਬਾਰ ਕਰ ਲਓ, ਡੋਰ ਦਾ ਕੰਮ ਬੰਦ ਕਰ ਦਿਓ, ਜਾਨਲੇਵਾ ਜੀ।
ਡਾਕਟਰ ਸਾਹਿਬ ਵੀ ਮੌਜੂਦ ਹਨ। ਡਾਕਟਰ ਸਾਹਿਬ, ਇੱਕ ਥੋੜ੍ਹਾ ਜਿਹਾ ਨਾ ਮੈਸੇਜ ਦੱਸ ਦਿਓ, ਚਾਈਨਾ ਦਾ ਕੱਟਿਆ ਹੋਇਆ ਮਰੀਜ਼ ਪਹੁੰਚਿਆ ਡੋਰ ਦਾ, ਕਈ ਇਲਾਜ ਕਰਦੇ ਹੋ, ਕਈ ਡੋਰਾਂ ਫਿਰਦੀਆਂ ਨੇ, ਕਈ ਸੱਟਾਂ ਲੱਗਦੀਆਂ ਨੇ, ਇਹ ਜਿਹੜੀ ਡੋਰ ਦਾ ਚੀੜਾ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਵੇਖੋ ਜੀ, ਜਿਹੜਾ ਇਹ ਡੋਰ ਹੈ, ਇਹ ਪਲਾਸਟਿਕ ਦੀ ਹੈ, ਟੁੱਟਦੀ ਨਹੀਂ। ਜਦੋਂ ਇਹ ਮੇਰੇ ਕੋਲ ਪਹਿਲੀ ਵਾਰੀ ਆਏ ਸੀ, ਇੱਕ ਇੰਚੀ ਡੀਪ ਟੀ- ਚੀਰਾ ਜਿਹੜਾ ਲੱਗਾ ਹੋਇਆ ਸੀ, ਬਹੁਤ ਬੁਰਾ ਹਾਲ ਸੀ, ਇਹ ਦਰਦ ਨਾਲ ਕਰਾਹ ਰਹੇ ਸੀ। ਟਰੀਟਮੈਂਟ ਕਰਨਾ ਫਰਕ ਪੈ ਗਿਆ, ਲੇਕਿਨ ਬੇਨਤੀ ਸਾਰਿਆਂ ਨੂੰ ਇਹ ਕਹਾਂਗਾ ਕਿ ਚਾਈਨਾ ਡੋਰ ਨਾ ਵਰਤੋ। ਬੱਚਿਆਂ ਦੇ ਮਾਂ ਪਿਓ ਨੂੰ ਵੀ ਕਹਾਂਗਾ ਵੀ ਤੁਸੀਂ ਨਾ ਲੈ ਕੇ ਦਿਓ। ਜੇ ਬੱਚੇ ਜਿੱਦ ਵੀ ਕਰਦੇ ਆ, ਉਹ ਬੱਚਿਆਂ ਦੀ ਜਿੱਦ ਪੂਰੀ ਕਰੋਗੇ ਤਾਂ ਫਿਰ ਨੁਕਸਾਨ ਹੋਏਗਾ। ਆਮ ਹੀ ਖਬਰਾਂ 'ਚ, ਟੀਵੀਆਂ 'ਚ ਪੜ੍ਹਦੇ ਹਾਂ, ਕਈਆਂ ਦੇ ਗਲੇ ਕੱਟੇ ਜਾ ਰਹੇ ਨੇ, ਬਾਹਾਂ ਕੱਟੀਆਂ ਜਾ ਰਹੀਆਂ ਨੇ, ਜੈਕਟਾਂ ਕੱਟੀਆਂ ਵਿਖਾਈ ਜਾ ਰਹੀਆਂ ਨੇ। ਅਤੇ ਇਸ ਚੀਜ਼ ਤੋਂ ਤੋਬਾ ਹੀ ਕਰ ਲੈਣੀ ਚਾਹੀਦੀ ਆ ਅਤੇ ਨਾਲੇ ਪੁਰਾਣੀ ਡੋਰ ਵਰਤੋ, ਸਾਡੇ ਪੰਜਾਬੀਆਂ ਨੂੰ ਕੰਮ ਮਿਲੇਗਾ, ਉਹਨਾਂ ਦੇ ਬੱਚੇ ਰੋਟੀ ਖਾਣਗੇ। ਧੰਨਵਾਦ ਜੀ।
ਇਹ ਸੀ ਜੀ ਡਾਕਟਰ ਸਾਹਿਬ। ਹੁਣ ਤੁਸੀਂ ਚਾਈਨਾ ਡੋਰ ਬਾਰੇ ਵੀ ਜ਼ਰੂਰ ਸੁਣ ਲਿਆ ਹੋਵੇਗਾ ਕਿ ਡਾਕਟਰ ਸਾਹਿਬ ਵੱਲੋਂ ਕਿਹਾ ਜਾ ਰਿਹਾ ਕਿ ਚਾਈਨਾ ਦੀ ਡੋਰ ਦੀ ਵਰਤੋਂ ਨਾ ਕਰੋ ਤੁਸੀਂ। ਚਾਈਨਾ ਡੋਰ ਦਾ ਜਿਹੜਾ ਕੱਟਿਆ ਹੋਇਆ ਮਰੀਜ਼ ਜਿਹੜਾ ਸਵੇਰੇ ਪਹੁੰਚਿਆ ਤੇ ਸਣੇ ਇਲਾਜ ਕਰਾ ਰਿਹਾ ਆਪਣਾ ਇੱਥੇ। ਇੱਕ ਵਾਰ ਸਾਡੇ ਲਾਈਵ ਤਸਵੀਰਾਂ ਵਿੱਚ ਇਸ ਇਲਾਜ ਨੂੰ ਵੀ ਜ਼ਰੂਰ ਦੇਖ ਲਿਓ। ਹੋਰ ਵੀ ਮੈਂਬਰ ਮੌਜੂਦ ਨਾਲ ਗੱਲਬਾਤ ਕਰ ਰਹੇ ਹਾਂ। ਅਨਿਲ ਸਚਦੇਵ ਜੀ ਮੌਜੂਦ ਹਨ, ਸਹਾਰਾ ਕਲੱਬ ਦੇ ਮੈਂਬਰ ਹਨ। ਸਰ, ਸਹਾਰਾ ਕਲੱਬ ਦੀ ਤੇ ਬਾਅਦ 'ਚ ਗੱਲ ਕਰਾਂਗੇ, ਪਹਿਲਾਂ ਚਾਈਨਾ ਡੋਰ ਦਾ ਇੱਕ ਮੈਸੇਜ ਦੇ ਦਈਏ ਕਿ ਜਿਹੜਾ ਕੱਟਿਆ ਹੋਇਆ ਮਰੀਜ਼ ਪਹੁੰਚਿਆ, ਸਹਾਰਾ ਕਲੱਬ ਉਹਦਾ ਇਲਾਜ ਕਰਵਾ ਰਹੀ ਹੈ। ਚਾਈਨਾ ਡੋਰ ਬਾਰੇ ਕੀ ਕਹਿਣਾ ਚਾਹੁੰਦੇ?
ਚਾਈਨਾ ਡੋਰ ਜਿਹੜੀ ਹੈਗੀ ਹੈ, ਕਿਉਂਕਿ ਸਾਡਾ ਤਿਉਹਾਰ ਹੈਗਾ ਲੋਹੜੀ ਦਾ, ਹਰ ਘਰ ਦੇ ਗੁੱਡੀ ਪਤੰਗ ਜਿਹੜੀ ਚੜ੍ਹਦੀ ਹੈਗੀਆਂ ਨੇ, ਡੋਰ ਜਿਹੜੀ ਹੈਗੀ ਹੈ ਪਹੁੰਚ ਚੁੱਕੀ ਦੀ ਹੈਗੀ ਹੈ। ਇਹ ਜਿੰਨਾ ਮਰਜ਼ੀ ਕੋਈ ਕਹਿ ਲਏ ਕਿ ਡੋਰ ਜਿਹੜੀ ਨਹੀਂ ਪਹੁੰਚੀ ਦੀ, ਪਰ ਮੈਂ ਸਿਰਫ ਜਿੰਨਾ ਜਿੰਨਾ ਘਰਾਂ ਦੇ ਵਿੱਚ ਡੋਰ ਗਈ ਦੀ, ਉਹਨਾਂ ਦੇ ਮਾਂ ਪਿਓ ਅੱਗੇ ਸਿਰਫ ਇੱਕ ਇੱਕ ਰਿਕੁਐਸਟ ਕਰਨਾ ਚਾਹੁੰਦਾ ਹੱਥ ਜੋੜ ਕੇ ਆਪਣੇ ਵੱਲੋਂ ਕਿ ਜਦੋਂ ਗੁੱਡੀ ਬੋ ਹੋ ਜਾਂਦੀ ਹੈ, ਤਕਰੀਬਨ ਜਿਹੜੇ ਬੱਚੇ ਹੁੰਦੇ ਨੇ ਜਾਂ ਜਿਹੜੇ ਸਿਆਣੇ ਨੇ, ਉਹ ਉੱਥੋਂ ਹੀ ਡੋਰ ਤੋੜ ਕੇ ਸੁੱਟ ਦਿੰਦੇ। ਉਹ ਤਾਰਾਂ ਦੇ ਵਿੱਚ ਲਮਕੀਆਂ ਹੁੰਦੀਆਂ ਡੋਰਾਂ, ਉਹ ਤਾਰਾਂ 'ਚ ਲਮਕੇ ਜਦੋਂ ਪੰਛੀ ਉੱਡਦੇ ਨੇ, ਉਹਨਾਂ ਦੇ ਵਿੱਚ ਫਸ ਜਾਂਦੇ ਨੇ ਵਿੱਚ ਉਹਨਾਂ ਦੇ ਵਿੱਚ, ਉਹਨਾਂ ਵਾਸਤੇ ਬਹੁਤ ਮਾੜੀ ਹੈ। ਦੂਸਰੇ ਨੰਬਰ 'ਤੇ ਉਹਨੂੰ ਇਕੱਠੀ ਡੋਰ ਕਰਕੇ ਅਤੇ ਆਪਣੀਆਂ ਗਲੀਆਂ ਮੁਹੱਲਿਆਂ ਦੇ ਵਿੱਚ ਥੱਲੇ ਸੁੱਟ ਦਿੰਦੇ ਨੇ। ਜਦੋਂ ਲੋਕ ਜਾਂਦੇ ਨੇ, ਉਹਨਾਂ ਦੇ ਪੈਰਾਂ ਦੇ ਵਿੱਚ ਅੜ ਕੇ ਡਿੱਗਦੀ ਹੈ। ਇਸੇ ਤਰ੍ਹਾਂ ਹੀ ਥੋੜ੍ਹੇ ਦਿਨ ਹੋਏ ਨੇ ਇੱਕ ਬਾਜ਼ਾਰ ਦੇ ਵਿੱਚ।
ਅਨਿਲ ਜੀ, ਲੱਗਦਾ ਨਹੀਂ ਕਿ ਡੋਰਾਂ ਲੈ ਕੇ ਦੇਣ ਵਾਲੇ ਵੀ ਬੇਕਸੂਰ ਜਾਂ ਮਾਂ ਪਿਓ ਹੀ ਹੁੰਦੇ ਨੇ ਕਿ ਪਹਿਲਾਂ ਬੱਚਿਆਂ ਨੂੰ ਲੈ ਕੇ ਤੇ ਦੇ ਦਿੰਦੇ ਆ, ਮੁੜ ਕੇ ਇਹੀ ਬਾਅਦ 'ਚੋਂ ਦਲੀਲਾਂ ਪਾਉਂਦੇ ਕਿ ਇਸ ਨੂੰ ਬੰਦ ਕੀਤਾ ਜਾਵੇ? ਮਾਂ ਪਿਓ ਕਿਉਂ ਨਹੀਂ ਹਟਦੇ ਆਪਣੇ ਬੱਚਿਆਂ ਨੂੰ ਲੈ ਕੇ ਦੇਣ? ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਮਾਂ ਪਿਓ ਨੂੰ?
ਮਾਂ ਪਿਓ ਜਿਹੜੇ ਹੈਗੇ ਨੇ, ਉਹ ਬੱਚਿਆਂ ਨੂੰ ਲੈ ਕੇ ਖੁਦ ਦਿੰਦੇ ਨੇ, ਕਿਉਂਕਿ ਖੁਦ ਉਹਨਾਂ ਨੂੰ ਹਰ ਘਰ ਦੇ ਵਿੱਚ ਜਿਹੜੀ ਡੋਰ ਹੈਗੀ ਉਹ ਪਹੁੰਚ ਚੁੱਕੀ ਹੈ। ਭਾਵੇਂ ਜਿੰਨਾ ਮਰਜ਼ੀ ਹੁਣ ਜਿਹੜੀਆਂ ਮਰਜ਼ੀ ਸੰਸਥਾਵਾਂ ਜਾਂ ਜੋ ਮਰਜ਼ੀ ਕੋਈ ਕਹਿ ਲਏ ਡੋਰ ਬੰਦ ਕਰੋ, ਨਹੀਂ ਹੋ ਸਕਦੀ। ਸਿਰਫ ਉਹਨਾਂ ਅੱਗੇ ਇਹ ਹੈਗੇ ਕਿ ਜੋ ਹੁਣ ਤੁਸੀਂ ਲੈ ਵੀ ਲਈ ਹੈ, ਉਹਨੂੰ ਬਾਜ਼ਾਰਾਂ ਦੇ ਵਿੱਚ ਨਾ ਸੁੱਟੋ। ਜਦੋਂ ਬਾਜ਼ਾਰਾਂ 'ਚ ਸੁੱਟਦੇ ਨੇ, ਉਸ ਦਿਨ ਇੱਕ ਬਾਜ਼ਾਰ ਦੇ ਵਿੱਚ ਇੱਕ ਜਗ੍ਹਾ ਨਹੀਂ ਮੈਂ ਦੱਸਣਾ ਚਾਹੁੰਦਾ, ਉਸ ਦੋ ਨੌਜਵਾਨ ਲੜਕੀਆਂ ਜਾ ਰਹੀਆਂ ਸੀ। ਹੋ ਸਕਦਾ ਸਾਡੀਆਂ ਭੈਣਾਂ ਹੋਣ, ਕੋਈ ਨੂੰਹਾਂ ਹੋਣ, ਧੀਆਂ ਹੋਣ, ਉਹਨਾਂ ਦੇ ਪੈਰਾਂ ਦੇ ਵਿੱਚ ਡੋਰ ਅੜੀ ਅਤੇ ਬੜੀ ਬੁਰੀ ਤਰ੍ਹਾਂ ਉਹ ਡਿੱਗੀ, ਪਰ ਇੱਕ ਦੇ ਬਚਾਅ ਹੋ ਗਿਆ ਸੀ, ਇੱਕ ਦੇ ਥੋੜ੍ਹੀ ਜਿਹੀ ਸੱਟ ਵੀ ਉਹਦੇ ਲੱਗ ਗਈ। ਅਤੇ ਆਪਣੇ ਆਪ 'ਚ ਉਹਨਾਂ ਨੇ ਬੜੀ ਮਹਿਸੂਸ ਕੀਤੀ। ਉੱਥੋਂ ਆਣ ਕੇ ਮਨ ਦੇ ਵਿੱਚ ਲੱਗਾ ਕਿ ਯਾਰ ਜੇ ਡੋਰ ਤਾਂ ਬੰਦ ਹੋਣੀ ਨਹੀਂ ਹੈਗੀ, ਇਹ ਤਾਂ ਹੋ ਹੀ ਨਹੀਂ ਸਕਦੀ ਹੈਗੀ। ਪਰ ਉਹਨਾਂ ਨੂੰ ਮਾਂ ਪਿਓ ਨੂੰ ਸਿਰਫ ਇੰਨਾ ਚਾਹੀਦਾ ਕਿ ਆਪਣੇ ਬੱਚਿਆਂ ਨੂੰ ਕਹਿਣ ਜੇ ਚੜ੍ਹਾਈ ਹੈ ਤਾਂ ਉਹਨੂੰ ਉਸੇ ਤਰ੍ਹਾਂ ਲਾਹ ਕੇ ਉਹਨੂੰ ਪਰਾਂ ਰੱਖ ਲਓ, ਉਹਨੂੰ ਸੜਕਾਂ 'ਤੇ ਨਾ ਸੁੱਟੋ, ਉਹਨਾਂ ਨੂੰ ਤਾਰਾਂ 'ਤੇ ਨਾ ਸੁੱਟੋ। ਬਿਜਲੀ ਦਾ ਵੀ ਨੁਕਸਾਨ ਹੁੰਦਾ ਇਹਦੇ ਨਾਲ, ਕਈ ਚੀਜ਼ਾਂ ਦਾ ਵੀ ਸਾਨੂੰ ਮਤਲਬ ਨੁਕਸਾਨ ਹੈਗਾ। ਮਾਂ ਪਿਓ ਨੂੰ ਹੀ ਜ਼ਰੂਰ ਚਾਹੀਦਾ ਹੈਗਾ ਕਿ ਆਪਣੇ ਬੱਚਿਆਂ 'ਤੇ ਕੰਟਰੋਲ ਰੱਖਣ।
ਇਹ ਸੀ ਜੀ ਸਹਾਰਾ ਕਲੱਬ ਦੇ ਮੈਂਬਰ ਸਾਹਿਬਾਨ। ਹੁਣ ਤੁਹਾਨੂੰ ਚਾਈਨਾ ਡੋਰ ਵੱਲੋਂ ਵੀ ਅਵੇਅਰ ਕਰਦੇ ਨੇ, ਚਾਈਨਾ ਡੋਰ ਬਾਰੇ ਵੀ ਤੁਹਾਨੂੰ ਗੱਲਾਂ ਦੱਸੀਆਂ, ਕਿਉਂਕਿ ਕੱਟੇ ਹੋਏ ਜਿਹੜੇ ਮਰੀਜ਼ ਨੇ ਚਾਈਨਾ ਡੋਰ ਦੇ ਵੀ ਸਹਾਰਾ ਕਲੱਬ ਦੇ ਟਰੀਟਮੈਂਟ ਕਰਾਉਣ ਵਾਸਤੇ, ਉਹਨਾਂ ਇਲਾਜ ਕਰਾਉਣ ਵਾਸਤੇ ਪਹੁੰਚੇ ਹਨ। ਉਹਨਾਂ ਨੂੰ ਪੁੱਛੋ ਜਿਨ੍ਹਾਂ ਦੇ ਚਾਈਨਾ ਡੋਰ ਦੇ ਨਾਲ ਗਲੇ ਕੱਟੇ ਜਾਂਦੇ ਹਨ, ਜਿਨ੍ਹਾਂ ਦੀਆਂ ਬਾਹਾਂ ਕੱਟੀਆਂ ਜਾਂਦੀਆਂ ਹਨ। ਹੁਣ ਚਾਈਨਾ ਡੋਰ ਨੂੰ ਛੱਡ ਪਰਹੇਜ਼ ਕਰੀਏ ਤੇ ਆਪਣੀ ਭਾਰਤ ਦੀ ਜਿਹੜੀ ਡੋਰ ਆ ਉਹਦੀ ਵਰਤੋਂ ਕਰੀਏ, ਨਾਲੇ ਆਪਣੇ ਪੰਜਾਬੀਆਂ ਭਰਾਵਾਂ ਨੂੰ ਮਿਲੇਗਾ ਕਾਰੋਬਾਰ, ਨਾਲੇ ਆਏਗਾ ਮਜ਼ਾ ਗੁੱਡੀ ਚੜਾਉਣ ਦਾ, ਨਾਲੇ ਆਏਗਾ ਮਜ਼ਾ ਪਤੰਗ ਉਡਾਉਣ ਦਾ। ਜਲਦੀ ਅਗਲੀ ਅਪਡੇਟ ਦੇ ਨਾਲ ਮਿਲਦੇ ਹਾਂ। ਦੇਖਦੇ ਰਹੋ star daily Punjab news channel ਤੋਂ ਬਟਾਲਾ ਤੋਂ ਪੱਤਰਕਾਰ ਅਖਿਲ ਮਲਹੋਤਰਾ ਦੇ ਨਾਲ ਸੰਜੋਗੀ ਕਰਮਜੀਤ ਜੰਬਾ। ਧੰਨਵਾਦ।